ਅੱਜ ਦਾ ਜਿਹੜਾ ਸੀਗਾ ਸਾਡਾ ਪ੍ਰੋਗਰਾਮ ਦੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦੀ ਹਦਾਇਤਾਂ ਮੁਤਾਬਕ ਅੱਜ ਸਵੇਰੇ ਅਸੀਂ ਕੈਸ ਆਪਰੇਸ਼ਨ ਸਟਾਰਟ ਕੀਤਾ ਸਵੇਰੇ ਪੰਜ ਵਜੇ ਤੋਂ। ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਸਰਚ ਅਭਿਆਨ ਸ਼ੁਰੂ ਕੀਤਾ ਸਾਰੇ ਸਬ ਡਿਵੀਜ਼ਨ ਦੀ ਫੋਰਸ ਲੈ ਕੇ। ਉਹਦੇ ਵਿੱਚ ਮੇਨ ਇਹ ਆ ਵੀ ਜਿਹੜੇ ਮਾੜੇ ਅਨਸਰ ਨੇ, ਜਿਹੜੇ ਕੋਈ ਲੁੱਟਾਂ ਖੋਹਾਂ ਕਰਦੇ ਆ ਜਾਂ ਖੇਤਾਂ ਦੇ ਵਿੱਚ ਟਰਾਂਸਫਾਰਮਰ, ਕੋਇਲਾਂ, ਸਟਾਰਟਰ ਚੋਰੀ ਕਰਦੇ ਆ ਜਾਂ ਕੋਈ ਹੋਰ ਇਸ ਤਰ੍ਹਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਵੱਡੇ ਵੱਡੇ ਨਸ਼ੇੜੀ ਨੇ ਜਿਹੜੇ ਨਸ਼ੇ ਕਰਨ ਦੇ ਆਦੀ ਨੇ, ਸਮਗਲਰ ਨੇ, ਉਹਨਾਂ ਨੂੰ ਅਸੀਂ ਸਵੇਰੇ ਰਾਉਂਡ ਅਪ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਦੇ ਕੋਲੋਂ ਕਾਫੀ ਸਾਰੇ ਜਿਹੜੇ ਨੇ ਕੁਝ ਵਹੀਕਲ ਵੀ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚੋਂ ਮਿਲੇ ਨੇ, ਉਹ ਵੀ ਅਸੀਂ ਅ, ਅਗਲੀ ਪੁੱਛਗਿੱਛ ਵਾਸਤੇ ਲਿਆਂਦੇ ਨੇ। ਇਹਨਾਂ ਸਾਰਿਆਂ ਨੂੰ ਅਸੀਂ ਇਹਨਾਂ ਤੇ ਸ- ਬੜੀ ਸਖਤੀ ਨਾਲ ਨਿਗਾਹ ਰੱਖ ਰਹੇ ਹਾਂ ਵੀ ਜਿਹੜੇ ਬੰਦੇ ਇਸ ਤਰ੍ਹਾਂ ਦੇ ਮਾੜੇ ਧੰਦੇ ਕਰਨ ਵਾਲੇ ਨੇ, ਉਹਨਾਂ ਦੇ ਉੱਤੇ ਜਿਹੜੀ ਨਿਗਰਾਨੀ ਰੱਖੇ ਤਾਂ ਜੋ ਕਿ ਏਰੀਆ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। ਜੇਕਰ ਉਹਨਾਂ ਦੇ ਕੋਲੋਂ ਕੋਈ ਸਾਨੂੰ ਨਜਾਇਜ਼ ਚੀਜ਼ ਜਾਂ ਕੋਈ ਇਸ ਤਰ੍ਹਾਂ ਦਾ ਇਤਰਾਜ਼ਯੋਗ ਕੋਈ ਗੱਲ ਹੋਈ ਤਾਂ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਜਿਵੇਂ ਦੇਖਿਆ ਕਿ ਪੂਰੀ ਸਬ ਡਿਵੀਜ਼ਨ ਦੇ ਵਿੱਚ ਅ, ਪੁਲਿਸ ਵੱਲੋਂ ਅ, ਬੜੀ ਮੁਸਤੈਦੀ ਦੇ ਨਾਲ, ਭਾਵੇਂ ਉਹ ਬੱਤਨੀ ਕਲਾਂ ਥਾਣਾ, ਨਿਹਾਲ ਸਿੰਘ ਵਾਲਾ ਥਾਣਾ, ਦੀਨਾ ਸਾਹਿਬ ਚੌਕੀ ਇੰਚਾਰਜ, ਬੜੀ ਇੱਕ ਟੀਮ ਵਰਕ ਕਰ ਰਹੇ ਹੈ ਤੇ ਤੁਸੀਂ ਸੀਨੀਅਰ ਅਫਸਰ ਹੋਣ ਦੇ ਨਾਤੇ ਅ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਪੁਲਿਸ ਆ ਹਮੇਸ਼ਾ ਜਿਹੜੀ ਪਬਲਿਕ ਦੇ ਜਿਹੜੇ ਹਿੱਤਾਂ 'ਤੇ ਕੰਮ ਕਰਦੀ ਹੈ ਤੇ ਇਹਦੇ ਵਿੱਚ ਸਾਨੂੰ ਪਬਲਿਕ ਦਾ ਬਹੁਤ ਜ਼ਿਆਦਾ ਸਹਿਯੋਗ ਵੀ ਮਿਲ ਰਿਹਾ। ਤੁਸੀਂ ਦੇਖਿਆ ਪਿਛਲੇ ਦਿਨ ਇਲੈਕਸ਼ਨ ਖਤਮ ਹੋਈ ਹੈ, ਆਪਣੇ ਏਰੀਏ ਦੇ ਵਿੱਚ ਪੂਰੀ ਅਮਨ ਸ਼ਾਂਤੀ ਰਹੀ ਹੈ, ਉਹ ਪਬਲਿਕ ਦੇ ਸਹਿਯੋਗ ਨਾਲ ਰਹੀ। ਤਾਂ ਜਿੱਥੇ ਕਿਤੇ ਮਾੜੀਆਂ ਚੰਗੀਆਂ ਨਿੱਕੀਆਂ ਮੋਟੀਆਂ ਘਟਨਾਵਾਂ ਹੁੰਦੀਆਂ ਨੇ ਚੋਰੀ ਦੀਆਂ, ਖੋਹ ਦੀਆਂ, ਉਹਨਾਂ ਨੂੰ ਵੀ ਜਿਹੜਾ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੀ ਪੁਲਿਸ ਆ ਉਹ ਫੜਨ ਦੇ ਵਿੱਚ ਬੜੀ, ਮੈਂ ਕਹਿੰਦਾ ਵੀ ਕਾਮਯਾਬ ਹੋਈ ਆ ਔਰ ਉਹਨਾਂ ਕੋਲ ਬਰਾਮਦਗੀਆਂ ਵੀ ਹੋਈਆਂ, ਸਾਰੇ ਬੰਦੇ ਅਸੀਂ ਜੇਲ੍ਹ 'ਚ ਬਿਠਾਏ ਆ। ਸਾਡੇ ਕੋਲੇ ਕੋਈ ਇੱਕਾ ਦੁੱਕਾ ਨੂੰ ਛੱਡ ਕੇ ਬਾਕੀ ਸਾਰੀਆਂ ਜਿਹੜੀਆਂ ਵਾਰਦਾਤਾਂ ਨੇ ਟਰੇਸ ਨੇ। ਉਹ ਸਾਰਾ ਕੁਝ ਲੋਕਾਂ ਦੇ ਸਹਿਯੋਗ ਨਾਲ ਹੈ। ਲੋਕਾਂ ਦਾ ਸਹਿਯੋਗ ਸਾਨੂੰ ਪੂਰਾ ਮਿਲ ਰਿਹਾ, ਇਸੇ ਕਰਕੇ ਜਿਹੜਾ ਇਹ ਅਸੀਂ ਇਸ ਇਹਨਾਂ ਕੰਮਾਂ ਦੇ ਵਿੱਚ ਕਾਮਯਾਬ ਹੋ ਰਹੇ ਹਾਂ।
ਜਿਵੇਂ ਪੁਲਿਸ ਪਬਲਿਕ ਦਾ ਜਿਹੜਾ ਰਿਲੇਸ਼ਨ ਹੈ, ਇਹ ਕੋਆਪਰੇਸ਼ਨ ਹੋਣੀ ਬਹੁਤ ਜ਼ਰੂਰੀ ਹੈ, ਫੇਰ ਹੀ ਪੁਲਿਸ ਦੀਆਂ ਅ, ਜਿਹੜੀਆਂ ਅ, ਤੁਸੀਂ ਕੋਈ ਵੀ ਕੰਮ ਕਰਦੇ ਆ ਉਹਨੂੰ ਫੇਰ ਹੀ ਸਫਲਤਾ ਜ਼ਮੀਨੀ ਪੱਧਰ ਤੇ ਮਿਲਦੀ ਹੈ। ਲੋਕਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈ ਤੁਹਾਨੂੰ?
ਲੋਕਾਂ ਵੱਲੋਂ ਮੈਂ ਕਹਿੰਦਾ ਵੀ ਇਹ ਤਾਂ ਮੇਰੇ ਮੂੰਹ ਨਾ ਸੁਣੋ, ਤੁਸੀਂ ਆਪ ਸਗੋਂ ਲੋਕਾਂ ਨੂੰ ਪੁੱਛੋ ਕਿ ਜੇ ਉਹਨਾਂ ਦੀ ਕੋਈ ਤੁਹਾਡੇ ਚੈਨਲ ਦੇ ਜ਼ਰੀਏ ਕੋਈ ਸ਼ਿਕਾਇਤ ਆਊਗੀ ਤਾਂ ਅਸੀਂ ਉਹਦੇ ਤੇ ਵੀ ਗੌਰ ਕਰਾਂਗੇ। ਪਰ ਸਾਡੇ ਕੋਲ ਅਸੀਂ ਸਾਡੇ ਮੁਤਾਬਕ ਤਾਂ ਬੜਾ ਮਤਲਬ ਵਧੀਆ ਮਾਹੌਲ ਚੱਲ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਲੋਕਾਂ ਦਾ ਸਾਨੂੰ, ਪਬਲਿਕ ਦਾ ਸਾਨੂੰ ਸਹਿਯੋਗ ਹਰ ਪਿੰਡ 'ਚੋਂ ਮਿਲ ਰਿਹਾ, ਪਰ ਜੇ ਤੁਸੀਂ ਪਿੰਡਾਂ ਦੇ ਲੋਕਾਂ ਨੂੰ ਪੁੱਛੋਗੇ ਤਾਂ ਕਈ ਗੱਲਾਂ ਹੋਣਗੀਆਂ ਜਿਹੜੀਆਂ ਸਾਡੇ ਕੋਲ ਛੁਪਾਉਣ ਵਾਲੀਆਂ ਹੋਣਗੀਆਂ, ਉਹ ਵੀ ਤੁਹਾਡੇ ਚੈਨਲ ਦੇ ਰਾਹੀਂ ਸਾਨੂੰ ਪਤਾ ਲੱਗ ਜਾਣਗੀਆਂ। ਕਿਤੇ ਸਾਡੇ ਨਹੀਂ ਨਿਗਾਹ ਪਈ, ਅਸੀਂ ਉੱਤੇ ਵੀ ਗੌਰ ਕਰੀਏ। ਅਸੀਂ ਕਹਿੰਦੇ ਹਾਂ ਵੀ ਜਰਾ ਜਰਾ ਚੰਗਾ ਇੱਥੇ ਜਿਹੜਾ ਸਿਸਟਮ ਚੱਲੇ, ਲੋਕ ਅਮਨ ਸ਼ਾਂਤੀ ਨਾਲ ਰਹਿਣ, ਲੋਕਾਂ ਦੇ ਵਿੱਚ ਕੋਈ ਵੀ ਇਹੋ ਜਿਹਾ ਡਰ ਭੌ ਦਾ ਨਾ ਹੋਵੇ, ਜਿਹਦੇ ਕਰਕੇ ਜਿਹੜਾ ਪੁਲਿਸ ਹਰ ਟਾਈਮ ਜਿਹੜੀ ਉਹ ਆਪਣੀ ਬੜੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ।
ਪਬਲਿਕ ਦੇ ਅ, ਸਹਿਯੋਗ ਦੀ ਗੱਲ ਕਰੀਏ ਸਰ, ਅੱਜ ਕਿਸਾਨ ਆਗੂਆਂ ਨੇ ਖੁਦ ਨੂੰ ਤਾਰੀਫਾਂ ਕੀਤੀਆਂ ਨੇ। ਪਹਿਲੇ ਸਾਢੇ ਕੁ ਚਾਰ ਮਹੀਨੇ ਤੋਂ ਤੁਸੀਂ ਡਿਊਟੀ ਕਰ ਰਹੇ ਹੋ, ਪਚਵੰਜਾ ਤੋਂ ਪਲੱਸ ਜਿਹੜੇ ਚੋਰ ਅ, ਜੇਲ੍ਹ ਦੇ ਅੰਦਰ ਨੇ, ਅੱਜ ਤਾਰੀਫ ਸੁਣ ਕੇ ਕਿਸ ਤਰ੍ਹਾਂ ਲੱਗ ਰਿਹਾ? ਨਹੀਂ ਤਾਂ ਧਰਨੇ ਲੱਗਦੇ ਜ਼ਿਆਦਾਤਰ।
ਦੇਖੋ, ਜੇ ਕਿਸੇ ਜਥੇਬੰਦੀ ਵੱਲੋਂ ਜਾਂ ਕਿਸੇ ਅਹ, ਪਿੰਡ ਵੱਲੋਂ, ਕਿਸੇ ਦੀ ਪੰਚਾਇਤ ਵੱਲੋਂ ਜੇ ਕਿਸੇ ਦੇ ਪੁਲਿਸ ਦੀ ਪ੍ਰਸ਼ੰਸਾ ਕੀਤੀ ਹੈ ਤਾਂ ਇਹ ਮੈਂ ਤੁਹਾਡੇ ਮੂੰਹੋਂ ਸੁਣ ਕੇ ਮੈਨੂੰ ਵੀ ਚੰਗਾ ਲੱਗ ਰਿਹਾ। ਦੇਖੋ, ਕੁਦਰਤੀ ਹੈ, ਜੇ ਕੋਈ ਸਾਡੀ ਪ੍ਰਸ਼ੰਸਾ ਕਰਦਾ ਸਾਨੂੰ ਵੀ ਚੰਗਾ ਲੱਗੂਗਾ, ਪਰ ਉਹ ਸਾਡੀ ਪ੍ਰਸ਼ੰਸਾ ਨਹੀਂ ਹੋਣੀ, ਸਾਡੇ ਕੰਮ ਦੀ ਪ੍ਰਸ਼ੰਸਾ ਹੋ ਸਕਦੀ ਹੈ, ਕਿਉਂਕਿ ਜੇ ਸਾਡਾ ਕੰਮ ਉਹਨਾਂ ਲੋਕਾਂ ਨੂੰ ਪਸੰਦ ਆਇਆ ਹੋਊ ਤਾਂ ਉਹਨਾਂ ਨੇ ਸਾਡੇ ਹੱਕ 'ਚ ਕੋਈ ਦੋ ਚੰਗੀਆਂ ਗੱਲਾਂ ਕਹਿਤੀਆਂ, ਠੀਕ ਹੈ। ਨਹੀਂ ਜੇ ਨਹੀਂ ਆਊ ਤਾਂ ਫਿਰ ਸਾਨੂੰ ਉਹ ਵੀ ਅਸੀਂ ਉਹਨਾਂ ਦੀ ਸੁਣਨੀ ਹੈ, ਕਿਉਂਕਿ ਪੁਲਿਸ ਜਿਹੜੀ ਆ ਹਰ ਟਾਈਮ ਜਾਨ ਮਾਲ ਦੀ ਰਾਖੀ ਪੁਲਿਸ ਕਰਦੀ ਆ ਤੇ ਸਾਡਾ ਮੁੱਖ ਮੰਤਵ ਵੀ ਇਹੀ ਹੈ। ਉਹਦੇ ਵਿੱਚ ਜੇ ਕਿਸੇ ਨੂੰ ਕੋਈ ਸਾਡੇ ਸਾਡਾ ਕੋਈ ਕੰਮ ਚੰਗਾ ਲੱਗਾ ਤੇ ਜੇ ਉਹਨੇ ਪ੍ਰਸ਼ੰਸਾ ਤੁਹਾਡੇ ਕੋਲ ਕੀਤੀ ਹੈ ਤਾਂ ਉਹ ਤੁਹਾਡੇ ਕੋਲੋਂ ਸੁਣ ਕੇ ਸਾਨੂੰ ਵੀ ਚੰਗਾ ਲੱਗਦਾ।
ਡਿਪਟੀ ਸਾਹਿਬ, ਇੱਕ ਅਹ, ਜੇਕਰ ਪੂਰੀ ਪੁਲਿਸ ਹੀ ਇਸੇ ਤਰ੍ਹਾਂ ਹੀ ਟੀਮ ਵਰਕ ਕਰਕੇ ਮਿਹਨਤ ਨਾਲ ਸਾਰੇ ਹੀ ਕੰਮ ਕਰਨ ਤਾਂ ਮੇਰੇ ਖਿਆਲ ਦੇ ਵਿੱਚ ਅਹ, ਉਹ ਦਿਨ ਦੂਰ ਨਹੀਂ ਕਿ ਕ੍ਰਾਈਮ ਨੂੰ ਬਿਲਕੁਲ ਪੰਜਾਬ ਚੋਂ ਖਤਮ ਕੀਤਾ ਜਾ ਸਕਦਾ ਹੈ।
ਚਲੋ, ਇਹ ਚੱਲਦੀ ਹੈ ਜੀ ਗੱਲ, ਮਤਲਬ ਜਿਵੇਂ ਅੱਜ ਕੱਲ੍ਹ ਥੋੜ੍ਹੀ ਜਿਹੀ ਫੋਰਸ ਦੀ ਪਿਛਲੇ ਸਾਡੇ ਕੋਲ ਘਾਟ ਸੀ, ਪਰ ਫਿਰ ਵੀ ਅਸੀਂ ਉਹਨਾਂ ਨਾਲ ਬੜਾ ਵਧੀਆ ਕੰਮ ਚਲਾਇਆ। ਕੋਈ ਇਲੈਕਸ਼ਨ ਦੇ ਵਿੱਚ ਡਿਊਟੀਆਂ ਲੱਗ ਜਾਂਦੀਆਂ, ਹੁਣ ਸਾਰੀ ਫੋਰਸ ਸਾਡੇ ਕੋਲ ਵਾਪਸ ਦੁਬਾਰਾ ਥਾਣਾ 'ਚ ਆ ਗਈ ਹੈ ਤੇ ਰੂਟੀਨ ਦਾ ਕੰਮ ਸਟਾਰਟ ਹੋਇਆ ਤੇ ਬੜਾ ਵਧੀਆ ਰਹੇਗਾ ਮਾਹੌਲ।